ਇਹ ਸਰਕਾਰਾਂ ਕਰਦੀਆਂ ਕੀ? ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਮਿਡ ਡੇ ਮੀਲ ਸਫਾਈ ਵਰਕਰ ਯੂਨੀਅਨ ਆਜ਼ਾਦ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਿਡ ਡੇ ਮੀਲ ਸਫਾਈ ਵਰਕਰ ਯੂਨੀਅਨ ਆਜ਼ਾਦ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਮਰੇਡ ਮਨਜੀਤ ਰਾਜ ਬਟਾਲਾ, ਸੂਬਾ ਸੈਕਟਰੀ, ਮਿਡ ਡੇ ਮੀਲ ਯੂਨੀਅਨ ਆਜ਼ਾਦ ਪੰਜਾਬ ਦਾ ਹੈਗਾ। ਅੱਜ ਮਿਡ ਡੇ ਮੀਲ ਸਫਾਈ ਵਰਕਰਾਂ ਨੇ ਆਪਣੀਆਂ ਮੰਗਾਂ ਲਈ ਜਿਹੜਾ ਧਰਨਾ ਲਾਇਆ ਕਿ ਜਿਵੇਂ ਇਹਨਾਂ ਨੂੰ ਆ ਰਹੀਆਂ ਮੁਸ਼ਕਲਾਂ, ਜਿਵੇਂ ਸਕੂਲਾਂ ਵਿੱਚ ਵਰਕਰਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ, ਸਕੂਲਾਂ ਵਿੱਚ ਵਰਕਰਾਂ ਨੂੰ ਸਿਲੰਡਰ ਨਹੀਂ ਲਿਆ ਕੇ ਦਿੱਤੇ ਜਾ ਰਹੇ, ਸਕੂਲਾਂ ਵਿੱਚ ਵਰਕਰਾਂ ਕੋਲ ਸਫਾਈ ਕਰਾਈ ਜਾ ਰਹੀ ਹੈ, ਸਕੂਲਾਂ ਵਿੱਚ ਜਿਹੜਾ ਹੈਗਾ ਵਾ ਵਰਕਰਾਂ ਨੂੰ ਮਤਲਬ ਕਿ ਇੱਕ ਛੁੱਟੀ ਲੈਣੀ ਹੋਵੇ ਤਾਂ ਬੜਾ ਮਜਬੂਰ ਕਰਦੇ ਨੇ ਮੈਡਮ ਟੀਚਰ ਵੀ ਨਹੀਂ ਜੀ, ਅਸੀਂ ਤੇਰੇ ਤਾਂ ਜਨਾਨੀ ਵੀ ਦੇਖਣੀ, ਕਿ ਬਿਲਕੁਲ ਗਲਤ ਗੱਲ ਆ। ਅੱਜ ਦੀ ਰੈਲੀ ਜਿਹੜੀ ਮੇਨ ਆ, ਜਿਹੜੇ ਸਕੂਲਾਂ ਦੇ ਵਿੱਚ ਕੈਨਰਾ ਬੈਂਕ ਦੇ ਖਾਤੇ ਜਿਹੜੇ ਖੁਲ੍ਹਾਉਣ ਲਈ ਪੰਜਾਬ ਸਰਕਾਰ ਨੇ ਆਦੇਸ਼ ਦਿੱਤਾ, ਉਸ ਦਾ ਅਸੀਂ ਮੁਕੰਮਲ ਬਾਈਕਾਟ ਕਰਦੇ ਹਾਂ ਕਿ ਅਸੀਂ ਜਿਹੜਾ ਹੈਗਾ ਖਾਤੇ ਜਿਹੜੇ ਆ ਉਹ ਨਹੀਂ ਖੁਲ੍ਹਾਵਾਂਗੇ।